ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਮੀਂਹ ਦੇ ਹਜੇ ਸੰਭਾਵਨਾ ਹੈਗੀ ਹੈ ਵੀ ਆਊ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਚ ਪਈ ਜਾਂਦਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਦੇਖਦੇ ਹਾਂ ਜੀ, ਮਿਲਦੇ ਹਾਂ ਦਿਨੇ। ਤੇ ਇੱਧਰ ਦੇਖੋ ਫੁੱਲ ਕਿੰਨਾ ਸੋਹਣਾ ਆਇਆ। ਤੇ ਮਿਲਦੇ ਹਾਂ ਜੀ ਦਿਨੇ, ਦੇਖਦੇ ਹਾਂ ਆਪਾਂ ਨੇ ਕੀ ਕੀ ਕਰਨਾ ਅੱਜ, ਜਾਣਾ ਕਿੱਧਰ ਨੂੰ ਹੈ। ਲਓ ਜੀ, ਮੈਂ ਆ ਗਿਆ ਤੀ ਘਰੇ ਤੇ ਅੱਜ ਰੱਬ ਨੇ ਕੱਢ ਲਈ ਧੁੱਪ, ਨਿੱਖਰ ਗਿਆ ਬਿਲਕੁਲ। ਤੇ ਚਲੋ ਹੁਣ ਮੀਂਹ ਤੋਂ ਕਿਰਪਾ ਕਰੇ ਵਾਹਿਗੁਰੂ, ਬੰਦ ਕਰੇ ਮੀਂਹ ਨੂੰ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਦੁਨੀਆ ਦਾ। ਬਹੁਤ ਜ਼ਿਆਦਾ ਮੀਂਹ ਪੈ ਕੇ ਫਸਲਾਂ ਮਰ ਗਈਆਂ, ਘਰ ਢਹਿ ਗਏ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਹਜੇ ਵੀ ਵਾਹਿਗੁਰੂ ਕਿਰਪਾ ਕਰੇ, ਚੱਲ ਹੁਣ ਰਾਤ ਦਿਨ ਲਾਵੇ ਵਧੀਆ ਵਧੀਆ। ਲਓ ਜੀ, ਹੁਣ ਨਿੱਖਰ ਗਿਆ ਤੀ ਮੀਂਹ ਤੋਂ ਤੇ ਕਰੀਏ ਦੁਕਾਨ ਦੀ ਸਫਾਈ। ਪੋਚਾ ਪੋਚਾ ਲਾਇਆ, ਫਰਸ਼ ਸੁਕਾਇਆ ਤੇ ਦੇਖਦੇ ਹਾਂ ਹੁਣ ਚਿਣਦੇ ਹਾਂ ਕੱਪੜੇ। ਚਾਹ ਪਾਣੀ ਪੀ ਕੇ ਫਿਰ ਲੱਗਾਂਗੇ ਕੱਪੜੇ ਚਿਣਨ। ਲਓ ਜੀ, ਹੁਣ ਚਾਹ ਪਾਣੀ ਪੀ ਲਈਏ ਤੇ ਫਿਰ ਲਾਉਂਦੇ ਹਾਂ ਡਿਊਟੀ ਦੁਕਾਨ 'ਚ ਕੱਪੜੇ ਚਿਣਨ ਦੀ। ਲੱਗੂ ਕਾਫੀ ਟਾਈਮ ਕਿਉਂਕਿ ਇੰਨੇ ਕੱਪੜੇ ਚਿਣਨੇ ਨੇਗੇ। ਤੇ ਦੇਖਦੇ ਆਂਗੇ, ਪਹਿਲਾਂ ਮਸਾਂ ਧੁੱਪ ਜੀ ਕੱਢੀ ਤੀ ਰੱਬ ਨੇ, ਅਸੀਂ ਦੁਕਾਨ ਸਮਾਂ ਦੁਬਾਰਾ ਫਿਰ ਸਾਂ ਜੀ ਕਰ ਲਈ, ਤੇ ਹੋਰ ਨਾ ਦੁਬਾਰੇ ਫੇਰ ਆ ਜੇ ਮੀਂਹ। ਹੁਣ ਤਾਂ ਦੁਕਾਨ ਵੀ ਸਮਾਰਤੀ। ਚਲੋ ਦੇਖਦੇ ਹਾਂ, ਲੱਗਦੇ ਹਾਂ ਹੁਣ। ਲਓ ਜੀ, ਮੈਂ ਕੱਪੜੇ ਚਿਣਨ ਬਾਰੇ ਸੋਚਣ ਹੀ ਲੱਗਿਆ ਤੀ ਹਜੇ, ਨਾਲ ਦੀ ਨਾਲ ਫੇਰ ਮੀਂਹ ਆ ਗਿਆ। ਤੇ ਹੁਣ ਆਪਾਂ ਨੇ ਕੈਂਸਲ ਹੀ ਕਰਤਾ ਕੱਪੜਿਆਂ ਦਾ। ਹਜੇ ਦੇਖਦੇ ਹਾਂ ਆਪਾਂ ਕੱਲ੍ਹ ਤੱਕ, ਜੇ ਵਧੀਆ ਨਿਖਰਿਆ ਰਿਹਾ ਤਾਂ ਕੱਪੜੇ ਧਰਾਂਗੇ, ਨਹੀਂ ਫਿਰ ਹਜੇ ਆਪਾਂ ਰੁਕ ਜਾਂਗੇ, ਕਿਉਂਕਿ ਦੁਬਾਰੇ ਫੇਰ ਚੱਕਣੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ। ਇਹ ਤਾਂ ਹੁਣ ਫਿਰ ਉਹਦੀ ਮੀਂਹ ਆ ਗਿਆ ਨਾਲ ਦੀ ਨਾਲ। ਲਓ ਜੀ, ਬੈਠਕ ਤਿਆਰ ਕਰ ਲਈ ਤੀ ਆਪਣੀ, ਦੁਕਾਨ ਰੂਮ ਤਿਆਰ ਕਰ ਲਿਆ ਤੀ ਕੱਪੜੇ ਧਰਨ ਨੂੰ, ਪਰ ਫੇਰ ਦੁਬਾਰਾ ਹੋ ਗਏ ਬੱਦਲ, ਕਣੀਆਂ ਆ ਗਈਆਂ, ਹੁਣ ਕੱਪੜੇ ਧਰਨ ਤੋਂ ਰੁਕ ਗਏ। ਦੇਖਦੇ ਹਾਂ ਸ਼ਾਮ ਤੱਕ ਹੋਰ। ਤੇ ਮੁਸ਼ਕਲ ਹੋਈ ਪਿਆ, ਗਾਹਕ ਵੀ ਮੁੜ ਰਹੇ ਨੇ ਆ ਕੇ, ਕਿਉਂਕਿ ਕੱਪੜੇ ਉੱਧਰ ਪਤਾ ਨਹੀਂ ਕਿਵੇਂ ਪਏ ਨੇ ਕਿਵੇਂ ਨਾ, ਅੱਡੋ ਅੱਡ ਗੰਢਾਂ ਗਠੜੀਆਂ ਬੱਧੀਆਂ ਪਈਆਂ ਨੇ। ਤੇ ਦੇਖਦੇ ਹਾਂ ਹੁਣ ਜੇ ਨਿੱਖਰ ਗਿਆ ਤਾਂ ਧਰਾਂਗੇ, ਨਹੀਂ ਫਿਰ ਅਸੀਂ ਅਟਕ ਜਾਂਗੇ ਹੋਰ।
ਚਲੋ ਦੇਖਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਹਾਂ ਆਪਾਂ ਕੱਲ੍ਹ ਦਾ ਵਲੌਗ ਅੱਜ ਫੇਰ ਕੰਟੀਨਿਊ, ਕਿਉਂਕਿ ਬਰਸਾਤ ਕਰਕੇ ਬਾਹਰ ਅੰਦਰ ਜਾਇਆ ਨਹੀਂ ਜਾਂਦਾ ਤੇ ਵਲੌਗ ਆਪਣਾ ਇੱਕ ਦਿਨ ਦੇ ਵਿੱਚ ਕੰਪਲੀਟ ਹੁੰਦਾ ਨਹੀਂ, ਤਾਂ ਕਰਕੇ ਹੁਣ ਆਪਾਂ ਦੋ ਦਿਨਾਂ ਦਾ ਵਲੌਗ ਕਰਕੇ ਪਾਉਂਦੇ ਆਂਗੇ। ਤੇ ਬਾਕੀ ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਆਪਾਂ ਹੁਣ <laughs> ਲੱਗਿਆ ਜੀ ਕੰਮ ਕਰਨ, ਕਿਉਂਕਿ ਮੀਂਹ ਹਟ ਗਿਆ। ਆਪਾਂ ਆਪਣੀ ਚੋਣ ਲੱਗ ਗਈ ਤੀ, ਸਾਰੇ ਕੱਪੜੇ ਆਪਾਂ ਲੈ ਗਏ ਤੇ ਚੱਕ ਕੇ ਉੱਧਰ ਦੂਸਰੇ ਘਰੇ। ਤੇ ਹੁਣ ਕੱਲ੍ਹ ਦਾ ਮੀਂਹ ਰੁਕਿਆ ਹੋਇਆ, ਪਰਸੋਂ ਸ਼ਾਮ ਦਾ, ਤੇ ਸਾਰੇ ਕੱਪੜੇ ਇੱਥੇ ਆ ਗਏ। ਦੇਖ ਸਕਦੇ ਹੋ ਤੁਸੀਂ, ਭਰਿਆ ਪਿਆ ਸਾਰਾ ਕੁਛ। ਤੇ ਪਰਲੀ ਸਾਈਡ ਲਿਫਾਫੇ ਭਰੇ ਪਏ ਨੇ ਤੇ ਵੱਡੇ ਵੱਡੇ, ਤੇ ਉਹ ਸਾਰੇ ਕੱਪੜੇ ਹੁਣ ਮੈਂ ਲੱਗਦਾ ਚਿਣਨ, ਤੇ ਮੈਨੂੰ ਇੱਥੇ ਲੱਗਣਗੇ ਦੋ ਘੰਟੇ ਆਰਾਮ ਦੇ ਨਾਲ, ਕਿਉਂਕਿ ਸਾਰੇ ਸੂਟ ਦੁਬਾਰਾ ਚਿਣਨੇ ਨੇ ਤੇ ਰੇਟ ਵਾਜਬ ਚਿਣਨੇ ਨੇ। ਜਿਵੇਂ ਜਿਵੇਂ ਇੱਕ ਤਰ੍ਹਾਂ ਦੇ ਰੇਟ ਵਾਲੇ ਇੱਕ ਸਾਈਡ, ਇੱਕ ਤਰ੍ਹਾਂ ਦੇ ਇੱਕ ਸਾਈਡ, ਮਹਿੰਗੇ ਇੱਕ ਸਾਈਡ, ਸਸਤੇ ਇੱਕ ਸਾਈਡ, ਹੈ ਨਾ। ਤੇ ਉਹ ਦੇਖ ਸਕਦੇ ਹੋ ਤੁਸੀਂ ਕਿੰਨੇ ਲਿਫਾਫੇ ਭਰੇ ਪਏ ਆ ਪਰਲੀ ਸਾਈਡ ਵੱਡੇ ਵੱਡੇ। ਤੇ ਹੁਣ ਇਹ ਮੇਰਾ ਕੰਮ ਹੁੰਦਾ ਸ਼ੁਰੂ, ਤੇ ਦੇਖਦੇ ਹਾਂ ਹੁਣ ਘੰਟਾ ਲੱਗਦਾ, ਦੋ ਲੱਗਦੇ ਨੇ ਜਾਂ ਢਾਈ ਲੱਗਦੇ ਨੇ, ਜਾਂ ਫਿਰ ਡੇਢ 'ਚ ਹੀ ਨਿਬੜ ਜਾਂਦਾ। ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਬਾਅਦ, ਜਦੋਂ ਆਪਾਂ ਨੇ ਦੁਕਾਨ ਸਮਾਰ ਕੇ ਸਜਾਤੀ, ਫਿਰ ਤੁਹਾਨੂੰ ਦੁਬਾਰੇ ਦਿਖਾਵਾਂਗੇ ਵੀ ਦੇਖੋ ਹੁਣ ਦੁਕਾਨ ਦੀ ਲੁੱਕ। ਤੇ ਲੋ ਤੇ ਲੱਗਦੇ ਆ ਜੀ ਹੁਣ ਕੱਪੜੇ ਚਿਣਨ। ਦੇਖੋ ਜੀ, ਬਣ ਗਈ ਦੁਕਾਨ ਪਹਿਲਾਂ ਵਰਗੀ। ਲੱਗੇ ਦੋ ਘੰਟੇ ਪੂਰੇ ਕੱਪੜੇ ਚਿਣਨ ਦੇ ਵਿੱਚ। ਦੇਖੋ, ਬਣ ਗਈ ਹੁਣ ਫੇਰ ਦੁਕਾਨ, ਨਹੀਂ ਤਾਂ ਇਕੱਲਾ ਕਮਰਾ ਜਿਹਾ ਬਣ ਕੇ ਰਹਿ ਗਈ ਤੀ। ਦੇਖੋ, ਬਾਕੀ ਹਜੇ ਸੈਟਿੰਗ ਕਰਨ ਵਾਲੀ ਹੈ, ਕੇਰਾਂ ਚਿਣ ਚਿਣ ਦਿੱਤੇ, ਮਗਰੋਂ ਸੈਟਿੰਗ ਹੌਲੀ ਹੌਲੀ ਕਰੀ ਜਾਵਾਂਗੇ। ਲਓ ਲਓ ਜੀ, ਚਾਹ ਪੀਓ ਦਸ ਵਜੇ, ਗੁੜ ਦੀ ਚਾਹ ਕੜਕ। ਕੱਪੜੇ ਸਾਂਭ ਕੇ, ਰੋਟੀ ਖਾ ਕੇ ਹੁਣ ਹੋ ਗਏ ਚਾਹ ਦੇ ਦਾਲੇ। ਲਓ ਜੀ, ਅਸੀਂ ਹੁਣ ਜਾ ਕੇ ਆਉਂਦੇ ਥੋੜ੍ਹਾ ਜਿਹਾ ਕੰਮ, ਉਹ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਵੀ ਅਸੀਂ ਕਿੱਥੇ ਗਏ ਹਾਂ। ਤੇ ਬਸ ਦੋ ਮਿੰਟ ਦਾ ਵੇਟ ਕਰੋ, ਪਿੰਡ ਦੇ ਵਿੱਚ ਹੀ ਜਾਣਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਅਸੀਂ ਕਿੱਥੇ ਆਏ ਆਂਗੇ। ਲਓ ਜੀ, ਅਸੀਂ ਆਏ ਤੇ ਆਪਣੇ ਡਾਕਖਾਨੇ, ਆਪਣੇ ਪਿੰਡ ਹੀ ਆ ਡਾਕਖਾਨਾ, ਉੱਥੇ ਥੋੜ੍ਹਾ ਜਿਹਾ ਕੰਮ ਸੀ, ਉੱਥੇ ਆਏ ਤੇ।
ਤੇ ਇੱਧਰ ਦੇਖੋ ਜੀ, ਬਜ਼ੁਰਗ ਤਾਂਸ ਖੇਡਦੇ ਨੇ, ਕਿੰਨਾ ਵਧੀਆ ਲੱਗਦਾ। ਬਰੋਟਿਆਂ ਦੀ ਛਾਵੇਂ ਸੱਥ 'ਚ। ਇੱਥੇ ਲਵੇ ਹੀ ਹੈ ਦਰਵਾਜ਼ਾ ਆਪਣੇ ਡਾਕਖਾਨਾ, ਡਾਕਘਰ ਦੇ ਕੋਲ। ਤੇ ਦੇਖੋ ਤਾਂਸ ਖੇਡਦੇ ਆਰਾਮ ਨਾਲ। ਇਹ ਆਪਣਾ ਦਰਵਾਜ਼ਾ ਪਿੰਡ ਦਾ, ਇਹ ਧੂਰੀ ਵਾਲਾ ਦਰਵਾਜ਼ਾ ਵੱਜਦਾ, ਧੂਰੀ ਵਾਲਾ ਦਰਵਾਜ਼ਾ ਵੱਜਦਾ ਆਪਣੇ ਪਿੰਡ। ਚਾਰ ਪੰਜ ਦਰਵਾਜ਼ੇ ਨੇ ਇੱਦਾਂ ਹੀ ਬਣੇ ਹੋਏ। ਦੇਖੋ ਕਿੰਨਾ ਸੋਹਣਾ ਲੱਗਦਾ ਪੁਰਾਣਾ ਦਰਵਾਜ਼ਾ, ਬਹੁਤ ਸੋਹਣਾ ਰੰਗ ਰੋਗਨ ਹੋਇਆ ਹੋਇਆ ਇਹਦੇ ਤੇ, ਵਧੀਆ ਲੱਗਦਾ ਹੈਗਾ। ਦੇਖੋ ਜੀ, ਤੇ ਇੱਧਰ ਬਜ਼ੁਰਗਾਂ ਦਾ ਤਾਸ਼ ਚੱਲ ਰਿਹਾ ਮਾਰੋ ਮਾਰ।
ਹਾਂ।
ਤੇ ਦੇਖੋ ਕਿੰਨਾ ਵਧੀਆ ਲੱਗਦਾ। ਲਓ ਜੀ, ਆਪਾਂ ਆ ਗਏ ਖੇਤ ਅੱਜ ਕਾਫੀ ਦਿਨਾਂ ਬਾਅਦ। ਪਹੇ ਦਾ ਰਾਤ ਹੀ ਖਰਾਬ ਛੋਟੀ ਘਨੌਰੀ ਚ ਦੀ ਆਪਾਂ ਆਇਆਂਗੇ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਹੋਏ ਨੇਗੇ। ਤੇ ਚਲੋ ਫਸਲਾਂ ਦਾ ਕੋਈ ਨੁਕਸਾਨ ਨਹੀਂ, ਠੀਕ ਨੇਗੀਆਂ, ਤੁਸੀਂ ਵੀ ਦੇਖੇ ਜਾਂਦੇ ਹੋ। ਤੇ ਫਸਲਾਂ ਬਿਲਕੁਲ ਠੀਕ ਨੇਗੀਆਂ, ਕੋਈ ਨੁਕਸਾਨ ਨਹੀਂ ਬਿਲਕੁਲ ਵੀ। ਤੇ ਆਪਣੇ ਠੀਕ ਹੀ ਪਿਆ ਮੀਂਹ, ਜ਼ਿਆਦਾ ਨਹੀਂ ਪਿਆ ਹੈਗਾ ਬਹੁਤ ਜ਼ਿਆਦਾ, ਤੇ ਠੀਕ ਠੀਕ ਹੀ ਪਿਆ ਹੈਗਾ। ਦੇਖੋ, ਵੈਸੇ ਗਰਮੀ ਕਾਫੀ ਹੈ ਅੱਜ ਫੇਰ ਦੁਬਾਰਾ, ਕਿਤੇ ਹੋਰ ਨਾ ਰੱਬ ਫੇਰ ਮੀਂਹ ਲੈ ਕੇ ਆ ਜੇ, ਗਰਮੀ ਬਹੁਤ ਜ਼ਿਆਦਾ ਹੈਗੀ। ਲਓ ਜੀ, ਅੱਜ ਆਪਾਂ ਖੇਤ ਦੇ ਵਿੱਚ ਕਰਦੇ ਹਾਂ ਬਲੌਗ the and. ਤੇ ਤੁਸੀਂ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਕਮੈਂਟ ਬਿਲਕੁਲ ਵੀ ਆਉਣੋਂ ਹਟ ਗਏ ਸਾਰੇ ਭੈਣ ਭਾਈਆਂ ਦੇ, ਤੇ ਜ਼ਰੂਰ ਕਮੈਂਟ ਕਰਿਓ ਪਲੀਜ਼, ਬੇਨਤੀ ਹੈਗੀ। ਤੇ ਬਾਕੀ ਆਪਾਂ ਹੁਣ ਮਿਲਾਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਹੁਣ ਆਪਾਂ ਖੇਤ ਖੂਤ ਦੇਖਦੇ ਹਾਂ, ਦੇਖ ਕੇ ਫਿਰ ਆਪਾਂ ਚੱਲਾਂਗੇ ਘਰ ਨੂੰ। ਤੇ ਤਾਂ ਕਰਕੇ ਫਿਰ ਇਹਨੇ ਥੋੜ੍ਹੇ ਟਾਈਮ ਦੇ ਵਿੱਚ ਸ਼ਾਮ ਵੀ ਹੋਣ ਵਾਲੀ ਹੈਗੀ। ਤੇ ਮਿਲਾਂਗੇ ਸਵੇਰੇ ਨਵੇਂ ਬਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।